ਹੈਲੋ, ਕੀ ਕਰਦਾ? ਹਾਂ, ਤੈਨੂੰ ਕਿਹਾ ਸੀਗਾ ਸਾਨੂੰ ਬੂਟੇ ਲਿਆ ਦੇ ਯਾਰ ਛੇ ਸੱਤ। ਉਹ ਜਿਹੜੇ ਅੱਗੇ ਲਿਆ ਕੇ ਦਿੱਤੇ ਆ ਤੇਰੇ ਅੱਗੇ ਸੁੱਕੇ ਪਏ ਆ, ਉਹ ਹਰੇ ਨਹੀਂ ਹੋਏ। ਹੈਂ, ਸੁੱਕੇ ਪਏ ਆ ਯਾਰ, ਲਾਏ ਸੀ ਪੰਜ ਛੇ, ਨਾ ਤਾਂ ਉਹ ਅੰਬ ਨੇ ਪੱਤੇ ਕੱਢੇ ਆ। ਜਿਹੜਾ ਤੂੰ ਲਾ ਗਿਆ ਉੱਥੇ ਖੜ੍ਹਾ, ਸਾਲ ਹੋ ਗਿਆ ਉਹਨੂੰ। ਐਵੇਂ ਪੈਸੇ ਠੱਗ ਲੈਂਦੇ, ਨਾ ਕੋਈ ਗੱਲ ਨਾ ਯਾਰ ਕੋਈ ਬਾਤ। ਹੈਂ, ਕਿਹੜਾ ਮਾਲੀ? ਮਾਲੀ ਆਊਗਾ, ਅਸੀਂ ਕਰਾਉਣਾ ਮਾਲੀ ਤੋਂ। ਪੰਦਰਾਂ ਸੌ ਦੋ ਹਜ਼ਾਰ ਉਹ ਭਾਲੂਗਾ। ਟਾਹਲੀ ਉਹਨੂੰ ਲੱਗਦੇ ਆ ਨਾ ਪੈਸੇ, ਤੁਹਾਨੂੰ ਦੇ ਦਈਏ ਪੈਸੇ। ਵਾਹ ਤੇਰੇ ਮਾਂ ਦਿਆ ਪੁੱਤਾ, ਵਾਹ ਤੇਰੇ। ਹਾਂ, ਸੱਤ ਬੂਟੇ ਜਿਹੜੇ ਸੱਤਾਂ ਬੂਟੇ ਮੈਂ ਤਾਂ ਪੈਸੇ ਕੱਟਣੇ ਆ ਉਹ ਸੱਤਾਂ ਬੂਟਿਆਂ ਦੇ। ਹੈਂ, ਤੂੰ ਯਾਰ ਜੋ ਕੁਛ ਮਰਜ਼ੀ ਕਹਿ ਦੀ, ਮੈਂ ਤਾਂ ਮੈਂ ਉਹ ਪੈਸੇ ਕੱਢ ਨਹੀਂ, ਮੈਂ ਫਿਰ ਨਾ ਕਹੀਂ ਮੈਂ ਲਿਆ ਗਿਆ ਬੰਦਿਆਂ ਨੂੰ ਆਪਦੇ ਨੂੰ ਨਾਲ ਪੰਜਾਂ ਚੋਂ ਉਹਨੂੰ ਅਤੇ ਤੇਰੇ ਰੌਲਾ ਪਾਊਂ ਦੁਕਾਨ 'ਤੇ ਆ ਕੇ ਤੇਰੀ 'ਤੇ। ਜਿੱਥੇ ਮਰਜ਼ੀ ਭੱਜ ਲਈ, ਮੈਂ ਪਾਊਂ ਰੌਲਾ ਵੀ ਇਹ ਭਾਈ ਠੱਗੀ ਮਾਰਦੇ ਆ ਬੂਟੇ ਕਹਿ ਕੇ ਆਪਾਂ ਨੂੰ ਓਰੀਜਨਲ ਅਸਲੀ ਬੂਟੇ ਕਹਿੰਦੇ ਇਹ ਆ ਫਲਾਨਾ ਢਿੰਗੜਾ, ਇਹ ਕਿੰਨੀ ਵਡਿਆਈ ਕਰਦੇ ਆ ਬੂਟਿਆਂ ਦੀ ਅਤੇ ਦੇਈ ਜਾਂਦੇ ਆ ਇਹ ਜਮਾਂ ਜੀਰੋ ਜੀਰੋ ਵਾਲੇ ਜਿਹੜੇ ਆਮ ਆਪਣੇ ਘਰਾਂ 'ਚ ਲੱਗੇ ਹੁੰਦੇ ਆ, ਜਿਵੇਂ ਅੰਬ ਹੀ ਲਾ ਲਾ, ਉਹ ਰੂੜੀਆਂ 'ਤੇ ਖੜ੍ਹੇ ਹੁੰਦੇ ਆ ਇਹ ਜਿਹੇ। ਹੈਂ, ਇੱਕ ਅਮਰੂਦ ਦਾ ਬੂਟਾ ਲਾ ਕੇ ਗਿਆ ਬਾਰਾਂ ਸੌ ਰੁਪਈਏ 'ਚ, ਕਹਿੰਦਾ ਕਿ ਉਹਨੂੰ ਅਮਰੂਦ ਲੱਗਣਗੇ ਅੱਧਾ ਅੱਧਾ ਕਿੱਲੋ ਦਾ, ਅਤੇ ਹਜੇ ਤਾਈਂ ਉਹ ਕੁਛ ਨਹੀਂ ਨਾ ਵਧਿਆ ਨਾ ਕਰਿਆ, ਕੋਈ ਲੈਣ ਨਹੀਂ ਦੇਣ ਨਹੀਂ ਅਤੇ ਐਵੇਂ ਹੀ ਲਾ ਗਿਆ। ਕਿਉਂ ਕਿਉਂ ਕੱਟਾਂਗੇ ਯਾਰ, ਮੈਂ ਤਾਂ ਕੱਟੂੰਗਾ ਪੈਸੇ ਕਰ ਲਈ ਜਿਹੜਾ ਕੁਛ ਹਾਂ ਕਰਾਂਗੇ ਯਾਰ, ਜਿਹੜਾ ਸਾਥੋਂ ਹੋਇਆ ਕਰ ਲਾਂਗੇ। ਤੂੰ ਜੋ ਤੇਰੀ ਮਰਜ਼ੀ ਆ ਤੂੰ ਕਰ ਲਈ, ਫਿਰ ਨਾ ਦੇਈ ਬੂਟੇ। ਚੱਲ ਤੂੰ ਨਾ ਦੇਈ ਬੂਟੇ, ਕੋਈ ਨਹੀਂ ਅਸੀਂ ਆਵਾਂਗੇ, ਮੈਂ ਲਿਆਊਂ ਬੰਦਿਆਂ ਨੂੰ ਨਾਲ। ਹਾਂ, ਭਲਾ ਸਾਨੂੰ ਤੇਰੀ ਦੁਕਾਨ ਦੇ ਮੂਹਰੇ ਬਹਿ ਕੇ ਯਾਰ ਸਾਨੂੰ ਰੌਲਾ ਨਾ ਪਾਉਣਾ ਪਵੇ ਵੀ ਠੱਗ ਬੰਦਾ ਇਹ, ਪਹਿਲੇ ਨੰਬਰ ਦਾ ਠੱਗ, ਭੈਣ ਦਾ ਤੇਰੀ ਦਾ ਸੰਜਾ ਤੇਰੀ ਦਾ। ਜਾ ਹਾਂ ਕੱਢੇਗਾ ਤੂੰ ਕਰੇਗਾ ਬਹੁਤ, ਤੂੰ ਕਰ ਲਈ ਜਿਹੜਾ ਕੁਛ ਕਰਨਾ। ਹਾਂ, ਕੋਈ ਨਹੀਂ, ਮੈਂ ਬੰਦੇ ਹੀ ਇਹੋ ਜਿਹੇ ਲਿਆਊਂ ਯਾਰ, ਤੈਨੂੰ ਦਿਖਾਊਂ ਪੈਂਤਰਾ ਤੈਨੂੰ ਕਿਵੇਂ ਕਿਵੇਂ ਲਈਦੇ ਆ ਬੂਟੇ, ਫਿਰ ਅਗਾਂਹ ਨੂੰ ਕਿਸੇ ਨਾਲ ਠੱਗੀ ਨਹੀਂ ਮਾਰੇਗਾ। ਇਹ ਤੈਨੂੰ ਇੰਨੀ ਗੱਲ ਦੱਸਤੀ ਯਾਰ। ਸੱਤ ਬੂਟੇ ਲਏ ਆ, ਸੱਤਾਂ ਦੇ ਵਿੱਚ ਹੀ ਤੇਰੀ ਠੱਗੀ ਯਾਰ। ਚੱਲ ਇੱਕ ਮੰਨੀ ਗੱਲ, ਇੱਕ ਨੇ ਪੱਤੇ ਨਹੀਂ ਕੱਢੇ, ਦੂਜੇ ਉਹ ਸੁੱਕ ਗਏ। ਅਗੇ ਤੁਸੀਂ ਪਾਣੀ ਨੇ ਪਾਣੀ ਦਾ ਪਤੰਦਰਾ ਅਸੀਂ ਸਾਡਾ ਹੋਰ ਅਸੀਂ ਕਰਨਾ ਵੀ ਕੀ ਇੱਦੂ ਬਿਨਾਂ? ਸਾਡੇ ਕੋਲ ਕੰਮ ਨਹੀਂ ਧੰਦਾ ਨਹੀਂ ਹੋਰ ਕੋਈ, ਅਸੀਂ ਇਹੀ ਕਰੀ ਜਾਂਦੇ ਹਾਂ। ਕਿਤੇ ਪਾਣੀ ਲਾ ਤਾ, ਕਿਤੇ ਕਿਵੇਂ ਕਰ ਲਿਆ, ਕਿਤੇ ਕਿਵੇਂ ਕਰ ਲਿਆ, ਕਿਤੇ ਇਹਨਾਂ ਨੂੰ ਗੁੱਡ ਲਿਆ।
ਵਾਹ ਤੇਰੇ ਭਲਿਆ ਮਾਨਸਾ, ਕੋਈ ਨਹੀਂ ਤੂੰ ਦਿਖਾਊਂ ਤੈਨੂੰ ਪੈਂਤਰਾ। ਦੋ ਤਾਂ ਬਦਾਮਾਂ ਦੇ ਆ ਹੁਣ ਆ ਨਾ ਇਸ ਲਾਈਨ 'ਤੇ, ਦੋ ਬਦਾਮਾਂ ਦੇ ਆ, ਦੋ ਚੀਕੂਆਂ ਦੇ ਆ ਅਤੇ ਇੱਕ ਅੰਬ ਸੀ, ਇੱਕ ਅਮਰੂਦ ਸੀ, ਇੱਕ ਨਿੰਬੂਆਂ ਦਾ ਬੂਟਾ ਸੀ। ਛੇ ਸੱਤ ਬੂਟੇ ਸੀ ਤੇਥੋਂ ਲਏ, ਸੱਤੇ ਤੇਰੇ ਕਿਸੇ ਕੰਮ ਦੇ ਨਹੀਂ, ਸੱਤੇ ਤੇਰੇ ਕਿਸੇ ਕੰਮ ਦੇ। ਠੱਗ ਆ ਤੂੰ ਪਹਿਲੇ ਨੰਬਰ ਦਾ। ਜੇ ਤਾਂ ਤੂੰ ਆਪਦੇ ਆਪ ਵਾਹੀ ਲਾ ਜਾਏਗਾ ਫੇਰ ਤਾਂ ਤੇਰੀ ਬਚਤ ਆ, ਅਤੇ ਨਹੀਂ ਮੈਂ ਨਹੀਂ, ਫਿਰ ਮੈਂ ਤਾਂ ਕੁਛ ਹੋ ਜੇ ਕਰੂੰਗਾ। ਐਂ ਚੋਦਾ ਗਾਲਾਂ ਕੱਢਦਾ ਹੈਂ, ਗਾਲਾਂ ਤੂੰ ਹੁਣ ਕੱਢੀ ਗਾਲ, ਤੈਨੂੰ ਦਊ ਪੈਂਤਰਾ, ਤੈਨੂੰ ਦਿਖਾਊਂ ਪੈਂਤਰਾ, ਤੂੰ ਕੱਢੀ ਗਾਲ। ਭੈਣ ਦਾ ਫਿਰ ਹੀ ਆ ਸਾਲਾ ਮਦਰ ਚੋਦਾ। ਕੋਈ ਨਹੀਂ ਤੈਨੂੰ ਕੱਢ ਲਾ, ਕੱਢ ਲਾ, ਤੂੰ ਵੀ ਕੱਢ ਲਾ, ਕੋਈ ਨਹੀਂ। ਮੈਂ ਸਾਡਾ ਕਿਹੜਾ ਮੂੰਹ ਸਿਉਂਤਾ। ਮੈਂ ਫੋਨ 'ਤੇ ਲੜਨ ਵਾਲਾ ਨਹੀਂ ਹੈ, ਮੈਂ ਤੈਨੂੰ ਇੱਥੇ ਤੇਰੀ ਦੁਕਾਨ 'ਤੇ ਹੀ ਆ ਕੇ ਲੜੂੰ। ਭਾਈ ਵਾਲੇ ਤਾਂ ਤੂੰ ਸਾਡੇ ਨਾਲ ਯਾਰ ਬੂਟਿਆਂ ਦੇ ਵਿੱਚ ਠੱਗੀ ਮਾਰ ਗਿਆ ਯਾਰ। ਵਿੱਚ ਤੈਨੂੰ ਅੰਬ ਰੀਜਨਲ, ਤੈਨੂੰ ਵਧੀਆ ਅੰਬ ਕਿਹਾ ਸੀ, ਕੀ ਉਹ ਤੂੰ ਮੈਨੂੰ ਤਾਂ ਵਰਾਇਟੀਆਂ ਜੀਆਂ ਵੀ ਨਹੀਂ ਯਾਦ, ਤਿੰਨ ਚੌਂ ਵਰਾਇਟੀਆਂ ਦਿੱਤੇ ਸੀ, ਉਹ ਇੱਕੋ ਵਰਾਇਟੀ ਦੇ ਆ ਜਿਹੜੇ ਉੱਥੇ ਲੱਗੇ ਆ। ਪੜੂਆ ਤੂੰ ਹਾਂ ਇੱਥੇ ਆ ਤੂੰ ਆਨੇ ਵਾਲੀ ਥਾਂ 'ਤੇ ਵੀ ਮੈਂ ਹੋਰ ਲਾ ਦੂੰਗਾ ਯਾਰ। ਫਿਰ ਸਾਡੇ ਦਾ ਮਤਲਬ ਅਸੀਂ ਦੋ ਤਿੰਨ ਸਾਲ ਆਈਂ ਬੂਟਿਆਂ 'ਚ ਤੁਰੇ ਫਿਰਾਂਗੇ ਅਤੇ ਲਾ ਗਿਆ ਕਿਤੇ ਲੈ ਗਿਆ। ਤੂੰ ਆ ਕੇ ਦੂਜੇ ਲਾ ਜਾ ਦੋ ਨੰਬਰ ਦੇ ਸੌ ਪੰਜਾਹ ਪੰਜਾਹ ਵਾਲਾ ਬੂਟਾ, ਮੁੜ ਕੇ ਤੂੰ ਸਾਲ ਨੂੰ ਫੇਰ ਕਹਿ ਮੈਂ ਤੇਰੇ ਦੁਬਾਰਾ ਲਾ ਦੂੰਗਾ। ਹਾਂ, ਅਸੀਂ ਹੋਰ ਨਰਸਰੀ 'ਚੋਂ ਲੈਣੇ ਆ ਪੈਸੇ, ਤੂੰ ਦੇਈਂ ਉਹਨਾਂ ਨੂੰ, ਅਸੀਂ ਉਹਨਾਂ ਤੋਂ ਕਹਿ ਕੇ ਲਵਾਂਗੇ। ਸਾਨੂੰ ਆਹ ਅੰਬਰ ਫਲ ਨਹੀਂ ਕੀ ਕਹੀ ਜਾਂਦਾ ਤੂੰ, ਅਸੀਂ ਉਹਨਾਂ ਤੋਂ ਲਵਾਂਗੇ। ਹਾਂ, ਇਹ ਲੱਗਦੇ ਆ ਸਾਰੇ ਬੂਟੇ, ਇਹ ਦਿਖਾਵਾਂਗੇ ਤੈਨੂੰ ਪੈਂਤਰਾ, ਕੋਈ ਗੱਲ ਨਹੀਂ ਤੂੰ ਕਰੀਂ ਯਾਰ। ਨਰਸਰੀ ਵਾਲੇ ਸਾਨੂੰ ਸਾਰੇ ਜਾਣਦੇ ਆ। ਇੱਥੇ ਆਉਂਦਾ ਹੁੰਦਾ ਮੁਸਲਮਾਨਾਂ ਦਾ ਮੁੰਡਾ ਇੱਕ ਹੋਰ ਟੈਂਪੂ ਜਿਹਾ ਲੈ ਕੇ, ਹਾਥੀ 'ਤੇ ਆਉਂਦਾ ਹੁੰਦਾ, ਉਹਦੇ ਬੂਟੇ ਹੁੰਦੇ ਆ। ਉਹ ਮੈਂ ਤਾਂ ਉਹ ਤੋਂ ਲਏ ਨਹੀਂ, ਮੈਂ ਕਿਹਾ ਕਿਤੇ ਐਵੇਂ ਯਾਰ ਜਾਣ ਜਾਣ ਕਰਦਾ। ਉਹ ਮੈਨੂੰ ਕਹਿੰਦਾ ਬਾਈ ਜਿਹੜਾ ਰੀਜਨਲ ਬੂਟਾ ਤਿੰਨ ਚਾਰ ਸੌ ਤੋਂ ਘੱਟ ਨਹੀਂ ਆਉਂਦਾ, ਕੇਰਾਂ ਪੈਸੇ ਲਾ ਦਿਓ, ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ ਵਾਰ। ਤੁਸੀਂ ਜਾਂਦੇ ਸੌ ਸੌ ਪੰਜਾਹ ਪੰਜਾਹ ਰੁਪਈਆ। ਮੈਂ ਕਿਹਾ ਸੌ ਨਹੀਂ ਬਾਈ, ਢਾਈ ਢਾਈ ਸੌ ਰੁਪਈਆ, ਤਿੰਨ ਤਿੰਨ ਸੌ ਬੂਟੇ ਦਾ ਲਾਇਆ ਇਹਨੇ। ਜਿਹੜੇ ਬਦਾਮਾਂ ਦਾ ਬੂਟਾ ਇਹ ਸੱਤ ਸੌ ਦੇ ਲਾਏ ਆ ਦੋ, ਇੱਕ ਬੂਟਾ ਸੱਤ ਸੌ ਦਾ, ਬਾਰਾਂ ਸੌ ਦੇ ਦੋ ਦਿੱਤੇ ਸੀ, ਇਕੱਲਾ ਇਕੱਲਾ ਸੱਤ ਸੌ ਦਾ ਦਿੰਦਾ ਸੀ। ਅਮਰੂਦ ਦਾ ਬੂਟਾ ਇੱਕ ਬਾਰਾਂ ਸੌ ਰੁਪਈਆ ਮੰਗਦਾ ਸੀ, ਇਹਨੂੰ ਹਜ਼ਾਰ ਦਿੱਤਾ ਸੀ ਉਹ ਬੂਟੇ ਦਾ। ਉਹਦੇ ਪੱਤੇ ਬੜੇ ਚੌੜੇ ਬੂਟੇ ਦੇ, ਉਦੋਂ ਐਂ ਲੱਗਦਾ ਯਾਰ ਵਾਕਈ ਇਹ ਬਾਰਾਂ ਸੌ ਵਾਲਾ ਹੈ। ਇਹੋ ਜਿਹੀਆਂ ਠੱਗੀਆਂ ਯਾਰ ਇਹ ਮਾਰਦੇ ਆ। ਹਜ਼ਰਤ ਕਨੀ ਕੀ ਇਹੋ ਜਿਹਾ ਨਾਂ ਉਹਦਾ ਨਰਸਰੀ ਦਾ। ਉਹ ਮੇਰੇ ਕੋਲ ਕਾਰਡ ਹੈਗਾ, ਮੈਂ ਕਾਰਡ ਲੈ ਕੇ ਆਊਂ ਯਾਰ, ਤੈਨੂੰ ਦਿਖਾਊਂ ਉੱਥੇ।
ਹਾਂ, ਦੇਊ ਖਨੀ ਕਿਵੇਂ ਨਾ, ਇਹਦਾ ਪਿਓ ਵੀ ਦੇਊ। ਐਂ ਚੁੱਦ ਦੇ ਮਾਰੇ ਛਿੱਤਰ ਦੇ ਚਾਰ, ਜੁੱਤੀ ਲਾਹ ਕੇ ਤੇ ਠੋਕੀ, ਫਿਰ ਇਹਨੂੰ ਲੱਗੂ ਪਤਾ। ਹਾਂ, ਸਰਪੰਚ ਨੂੰ ਕਹਿ ਕੇ ਫਿਰ ਇਹਨੂੰ ਵੀ ਕਹਾਂਗੇ ਮਲੇਰਕੋਟਲੇ ਵਾਲੀ ਪੁਲਿਸ ਨੂੰ ਘਰ ਕਰੜਾ ਸਰਪੰਚ ਆ ਮਾੜਾ ਜਿਹਾ ਯਾਰ, ਸਾਡੇ ਬੂਟਿਆਂ ਨਾਲ ਠੱਗੀ ਮਾਰਦਾ ਇਹ। ਇਹ ਤਾਂ ਕੱਲ੍ਹ ਨੂੰ ਤੂੰ ਪਤਾ ਕਿੰਨਿਆਂ ਕਿੰਨਾ ਮਾਰੀ ਹੋਊ ਪਿੰਡ ਦੇ ਵਿੱਚ। ਕਰਦੇ ਹਾਂ ਗੱਲ ਸੁਖਦੀਪ ਦੇ, ਮੈਂ ਲੰਘਾਉਣਾ ਕੰਨਾਂ ਥਾਣੀ ਵੀ ਸੁਖਦੀਪ ਯਾਰਾ ਘਰ ਕੰਮ ਸਾਡਾ ਪੁੱਤ। ਮੈਂ ਉੱਤੋਂ ਰੋਜ਼ ਦਾ ਗਾਲਾਂ ਕੱਢਦਾ ਸਾਲਾ ਬੈੜਕਿਆਂ ਦਾ, ਕੱਢੂਗਾ ਗਾਲ ਇਹ ਬਹੁਤ। ਕੋਈ ਨਹੀਂ ਬਾਈ, ਤੂੰ ਨਾਲ ਚੱਲੀ ਯਾਰ, ਤੂੰ ਉਹਦੇ ਨਾਲ ਸੀ ਸਾਡੇ, ਚੰਗਾ ਹਾਂ ਨਾਲ ਚੱਲੀ ਅਤੇ ਫਿਰ ਆਪਾਂ ਇਹਦੇ ਨਾਲ ਕਰਾਂਗੇ, ਕਢਾਵਾਂਗੇ ਇਹਨੂੰ ਗਾਲਾਂ ਨਾ, ਇਹੀ ਵੀਡੀਓ ਨੂੰ ਦਿਖਾਵਾਂਗੇ ਜਾ ਕੇ ਵੀ ਆਹ ਦੇਖ ਲੈ ਤੇਰੀਆਂ ਗਾਲਾਂ ਕੱਢੀਆਂ। ਆਹ ਮੈਂ ਵੀਡੀਓ ਤਾਂ ਲਾਈ ਆ, ਮੈਂ ਕਿਹਾ ਪਤਾ ਲੱਗ ਜੇ ਲੋਕਾਂ ਨੂੰ ਵੀ ਇਹ ਕਿਵੇਂ ਮੁੜ ਕੇ ਵਰਤਦੇ ਆ। ਪਹਿਲਾਂ ਆਪਾਂ ਤੋਂ ਲੈ ਲੈਂਦੇ ਆ ਇਹ ਵੀ ਤੁਹਾਨੂੰ ਐਂ ਬੂਟੇ ਦੇਵਾਂਗੇ, ਉਹ ਦੇਵਾਂਗੇ, ਪ੍ਰੇਮ ਪਿਆਰ ਬਾਈ, ਅੰਕਲ ਜੀ ਐਂ, ਬਾਪੂ ਜੀ ਐਂ ਕਰਦੇ, ਮੁੜ ਕੇ ਤਾਂ ਭੈਣ ਨੇ ਉਲਟੀਆਂ ਗਾਲਾਂ ਕੱਢਦੇ ਆ ਇਹ। ਆਹ ਦੋ ਤਿੰਨ ਗਾਲਾਂ ਕੱਢ ਕੇ ਮੈਂ ਤਾਂ ਕੱਢੀਆਂ ਇਹਨੂੰ ਗਾਲਾਂ। ਤੂੰ ਪੁੱਤ ਲੱਗਦਾ ਫਿਰ ਸਾਡਾ ਮੂੰਹ ਸਿਉਂਤਾ, ਤੈਨੂੰ ਅਸੀਂ ਵੀ ਕੱਢਾਂਗੇ। ਤਾਂ ਬਿੱਲੋ ਮੈਂ ਤਾਂ ਤਾਂ ਇਹਨੂੰ ਕੱਢੀਆਂ। ਹਾਂ, ਪਹਿਲਾਂ ਇਹਨੇ ਕੱਢੀਆਂ ਗਾਲਾਂ, ਤੁਹਾਨੂੰ ਆਹ ਵੀਡੀਓ 'ਚ ਤੁਹਾਨੂੰ ਸੁਣਾ ਦੂੰਗਾ ਮੈਂ, ਤਾਂ ਕੋਈ ਨਹੀਂ। ਉੱਥੇ ਇਸ ਤਰ੍ਹਾਂ ਮਾਰਦੇ ਆ ਠੱਗੀਆਂ ਪਿੰਡ ਦੇ ਵਿੱਚ। ਉਹ ਪਾਲੇ ਵੀ ਪਟਾਏ ਆ ਬੂਟੇ, ਉਹ ਦੋ ਕੁ ਸਾਲ ਫਲ ਜਿਹਾ ਦੇ ਕੇ ਹਟ ਗਏ ਅਤੇ ਸੱਤ ਸਾਲ ਦੀ ਇਹਨਾਂ ਨਾਲ ਗਰੰਟੀ ਕਰੀ ਫਿਰਦੇ ਆ ਇਹ, ਸੱਤ ਸਾਲ ਦੀ ਸਾਡੀ ਗਰੰਟੀ ਆ ਬਦਾਮਾਂ ਦੇ ਬੂਟਿਆਂ ਦੀ, ਅਤੇ ਲੰਘਾਇਆ ਇਹਨਾਂ ਨੇ ਸਾਲ ਨਹੀਂ। ਉਦੋਂ ਯਾਰ ਪਤਾ ਨਹੀਂ ਇਹਨਾਂ ਦਾ ਕੀ ਕਰਿਆ ਹੁੰਦਾ, ਉਦੋਂ ਫੁੱਲ ਜਿਹੇ ਕੱਢੇ ਹੁੰਦੇ ਆ, ਐਂ ਲੱਗਦੇ ਹੁੰਦੇ ਵੀ ਯਾਰ ਫੁੱਲ ਕੱਢੀ ਫਿਰਦੇ ਆ, ਨਾਲ ਬਦਾਮ ਲਮਕਦੇ ਆ, ਖਰੀ ਸੱਚੀ ਆਪਣੇ ਵੀ ਆਈਂ ਜਾ ਕੇ ਲੱਗਣਗੇ। ਪਤਾ ਨਹੀਂ ਕੰਜਰ ਦੇ ਊਈਂ ਲਾਏ ਲੂਏ ਹੁੰਦੇ ਆ ਨਾਲ ਇਹਨਾਂ ਦੇ। ਅੰਬ ਲੈ ਲਾ ਅੰਬ ਲੱਗੇ ਪਏ ਹੁੰਦੇ ਆ, ਨਿੰਬੂ ਲੈ ਲਾ ਨਿੰਬੂ ਲੱਗੇ ਪਏ ਹੁੰਦੇ ਆ, ਕਿੰਨੂ ਲੈ ਲਾ ਕਿੰਨੂ ਲੱਗੇ ਪਏ ਹੁੰਦੇ ਆ। ਪਤਾ ਨਹੀਂ ਕੀ ਇਹ ਲਾਉਂਦੇ ਆ ਯਾਰ ਉੱਥੇ ਨਰਸਰੀ, ਘਰੇ ਆ ਕੇ ਸਭ ਚੜ੍ਹ ਜਾਂਦਾ। ਹਾਂ, ਕਰਾਂਗੇ ਕੁੱਤੇ ਦੇ ਪੁੱਤ ਨੂੰ ਠੀਕ। ਆਹ ਬੂਟੇ ਵਾਲਾ ਮੁੱਕਰ ਗਿਆ, ਦੇਖ ਲੈ। ਬਦਾਮਾਂ ਵਾਲਾ ਕਹਿੰਦਾ ਮੈਂ, ਆਪਾਂ ਕਹਿੰਦੇ ਵੀ ਸਾਡੇ ਬਦਾਮਾਂ ਦੇ ਬੂਟੇ ਤੇਰੇ ਸੁੱਕੇ ਪਏ ਆ। ਹੈਂ, ਉਹ ਦੁਕਾਨ ਵਾਲੇ ਨੂੰ ਮੈਂ ਕਿਹਾ ਵੀ ਤੇਰੇ ਆਹ ਬੂਟੇ ਸੁੱਕੇ ਪਏ ਆ, ਦੇਖ ਲੈ, ਸਾਨੂੰ ਤਾਂ ਨਹੀਂ ਨਵੇਂ ਲਾ ਕੇ ਜਾ ਆ ਕੇ। ਉਲਟਾ ਸਾਲਾ ਗਾਲਾਂ ਕੱਢਦਾ। ਹੂੰ, ਮੈਂ ਕਿਹਾ ਕੋਈ ਨਹੀਂ ਪੁੱਤ, ਤੈਨੂੰ ਵੀ ਕਰੜਾ ਕਰਾਂਗੇ। ਮੈਂ ਵੀ ਕੱਢੀਆਂ ਫਿਰ ਤਿੰਨ ਚਾਰ। ਐਡੇ ਕੁੱਤੇ ਦੇ ਵੱਢੇ ਹੋਏ ਆ, ਉਹੀ ਸਮਝਦੇ ਆ ਯਾਰ ਇਹ ਬੁੜੀਆਂ ਬੜੀਆਂ ਨੂੰ, ਇਹ ਕੀ ਸਮਝਦੇ ਆ ਮਾੜੇ ਬੰਦੇ ਨੂੰ ਭੈਣੇ ਤਾਂ।
ਮਾੜੇ ਬੰਦੇ ਨੂੰ ਇਹ ਕੀ ਸਮਝਦੇ ਆ?
ਕੁਛ ਨਹੀਂ ਸਮਝਦੇ।
ਹੂੰ।
ਅੱਜ ਕੱਲ੍ਹ ਸਭ।
ਤਾਂ ਹੀ ਮੈਂ ਕਿਹਾ ਮੈਂ ਕਿਹਾ ਕੋਈ ਨਹੀਂ, ਤੇਰੀ ਤੇਰੀ ਦੁਕਾਨ ਦੇ ਮੂਹਰੇ ਆ ਕੇ ਬੈਠਾਂਗੇ ਫਿਰ ਸਾਲਿਆ ਮੇਰਾ, ਜੇ ਤੂੰ ਐਂ ਕਰਦਾ। ਉਲਟਾ ਗਾਲਾਂ ਕੱਢਦਾ। ਮੈਂ ਵੀ ਕੱਢੀਆਂ ਫਿਰ ਦੋ ਤਿੰਨ। ਮੈਂ ਕਿਹਾ ਤੂੰ ਹੁਣ ਆ ਜਾ, ਦੇਖ ਹੀ ਲਵਾਂਗੇ ਫਿਰ ਤੇਰੇ ਨਾਲ। ਚਾਰ ਪੰਜ ਬੰਦੇ ਮੈਂ ਲੈ ਕੇ ਜਾਊਂ ਨਾਲ ਇਹਨੂੰ, ਮੈਂ ਤੇ ਮੂਹਰੇ ਨਾ ਦੁਕਾਨਾਂ 'ਤੇ ਬੈਠੂੰ ਧਰਨਾ ਲਾ ਕੇ ਵੀ ਨਹੀਂ ਇੱਥੇ ਸੱਟ ਸਾਡੇ ਬੂਟੇ, ਇਹ ਠੱਗ ਆ, ਇਹ ਤੋਂ ਲਿਓ ਨਾ ਕੋਈ ਬੂਟਾ। ਐਂ ਲੈ ਕਹੂੰ ਉੱਥੇ ਜਾ ਕੇ ਜੋ ਸਾਰੇ ਰੋਡ 'ਤੇ, ਫਿਰ ਸਮਝ ਲੱਗੂ ਇਹਨੂੰ। ਉਹੀ ਲੋਕਾਂ ਨੂੰ ਸਮਝਦੇ ਆ ਬੜਾ ਯਾਰ। ਉੱਥੇ ਤਾਂ ਬਾਜਾਂ ਦੇ ਕਿਵੇਂ ਮਾਰ ਦਿੰਦੇ, ਆ ਜਾਓ ਬਾਈ, ਆ ਜਾਓ ਬਾਪੂ ਜੀ, ਆ ਜਾਓ ਚਾਚਾ ਜੀ, ਸਾਡੇ ਬੂਟੇ ਇੰਗਲੈਂਡ ਜਾਂਦੇ ਆ, ਸਾਡੇ ਬੂਟੇ ਜਰਮਨ ਜਾਂਦੇ ਆ, ਸਾਡੇ ਬੂਟੇ ਫਲਾਨੇ ਥਾਂ ਜਾਂਦੇ ਆ, ਸਾਡੇ ਫਲਾਂ ਦੇ ਫਲਾਨੇ ਥਾਂ ਜਾਂਦੇ ਆ। ਵੀ ਕਿਵੇਂ ਕਰਦੇ ਹੁੰਦੇ ਆ। ਇਹ ਤਾਂ ਘਰਾਂ 'ਚ ਯਾਰ ਪਿੰਡਾਂ 'ਚ ਵੇਚ ਜਾਂਦੇ ਆ। ਹਾਂ, ਆ ਕੇ ਆਉਂਦੇ ਆ ਦੁਨੀਆਂ ਤੇ ਇਹਨਾਂ ਦੇ ਹਾਥੀਆਂ 'ਤੇ, ਹਾਥੀ ਲੱਦੇ ਹੁੰਦੇ ਆ ਭੁੰਡੀਆਂ ਜਿਹੀਆਂ, ਉਹਨਾਂ 'ਤੇ ਲੱਦ ਲੈਂਦੇ ਆ ਅਤੇ ਆ ਕੇ ਪਿੰਡਾਂ 'ਚ ਐਂ ਆਪਾਂ ਨੂੰ ਚੰਗੇ ਘਰੇ ਜਿਹੜੇ ਕੋਠੀ ਵਾਲਿਆਂ ਦੇ ਘਰੇ ਉਹਨਾਂ ਦੇ ਜਾ ਵੜਦੇ ਆ। ਅਗਲਾ ਕਹਿੰਦਾ ਦੋ ਚਾਰ ਤਾਂ ਲਊਗਾ ਹੀ। ਹਾਂ, ਐਂ ਆ ਇਹ। ਅਗਲਾ ਕਹਿੰਦਾ ਚੱਲ ਹੁਣ ਯਾਰ ਘਰ ਵੀ ਪਾਇਆ ਚੰਗਾ, ਕੋਈ ਥਾਂ ਰੱਖਿਆ ਵਾ, ਲਾ ਦਿਓ ਦੋ ਚਾਰ ਬੂਟੇ, ਲੈ ਕੇ ਰੁਪਈਏ ਬਣਾ ਕੇ ਤਾਂ ਰਾਹ ਪੈਂਦੇ ਆ। ਇਹੋ ਜਿਹਾ ਕੰਮ ਕਰਦੇ ਆ ਇਹ।